ਮਤਲਬ ਤੁਸੀਂ ਸਮਝ ਲਓ ਵੀ ਤਿੰਨ ਪੈਨ ਨੇ, ਤਿੰਨ ਪੈਨ ਨੇ, ਉਹਨਾਂ ਚੋਂ ਇੱਕ ਪੈਨ ਚੁਣਨਾ ਵੀ ਉਹਨੇ ਲਿਖਣਾ ਕੀ ਹੈ। ਇੱਕ ਪੈਨ ਕਾਂਗਰਸ ਵਾਲਿਆਂ ਦਾ ਹੈ, ਜਿਹਦੇ ਵਿੱਚ ਲੋਕਾਂ ਦੇ ਖੂਨ ਦੀ ਸਿਆਹੀ ਹੈ, ਚਾਹੇ ਉਹ 84 ਵਾਲਾ ਕਤਲੇਆਮ ਹੈ, ਭਾਵੇਂ ਉਹ ਗੁਰੂ ਧਾਮਾਂ ਤੇ ਟੈਂਕ ਚੜਾਉਣ ਵਾਲਾ ਉੱਥੇ ਕਤਲੇਆਮ ਹੋਇਆ, ਚਾਹੇ ਭ੍ਰਿਸ਼ਟਾਚਾਰ ਵਾਲਾ ਲੋਕਾਂ ਦਾ ਜਿਹੜਾ ਖੂਨ ਪੀਤਾ ਹੈ, ਉਹ ਖੂਨ ਰੰਗਾ ਸਿਆਹੀ ਨਾਲ ਭਰਿਆ ਹੋਇਆ ਪੈਨ ਹੈ, ਤੇ ਉਹਨੇ ਤਾਂ ਫਿਰ ਖੂਨ ਹੀ ਲਿਖਣਾ। ਜੇ ਕੋਈ ਇੱਧਰ ਉੱਧਰ ਉਹਨੂੰ ਵੋਟ ਪਾ ਬੈਠੇ, ਉਹਦੇ 'ਚੋਂ ਤਾਂ ਇਹੋ ਜਿਹਾ ਲਾਲ ਰੰਗ ਹੀ ਆਉਣਾ। ਔਰ ਲਾਲ ਰੰਗ ਦਾ ਪੈਨ ਕਦੋਂ ਚੱਲਦਾ? ਜਦੋਂ ਖਤਰਾ ਹੋਵੇ। ਜਾਂ ਲਾਲ ਰੰਗ ਦੇ ਪੈਨ ਨਾਲ ਕੀ ਆਰਡਰ ਦਿੱਤੇ ਜਾਂਦੇ ਨੇ ਵੀ ਇਹਨੂੰ ਡਿਸਮਿਸ ਕਰ ਦਿਓ, ਇਹਨੂੰ ਸਸਪੈਂਡ ਕਰ ਦਿਓ। ਕੋਈ ਚੰਗਾ ਫੈਸਲਾ ਤਾਂ ਲਾਲ ਰੰਗ ਦੇ ਪੈਨ ਨਾਲ ਹੁੰਦਾ ਨਹੀਂ। ਦੂਜਾ ਪੈਨ ਹੈ ਅਕਾਲੀ ਦਲ ਵਾਲਾ, ਉਹ 'ਚ ਹੁਣ ਸਿਆਹੀ ਹੈ ਨਹੀਂ, ਉਹ ਨਿਬੇੜੀ ਬੈਠਿਆ ਕੰਮ ਸਾਰਾ ਹੀ, ਕਿਉਂਕਿ ਗੁਰੂ ਸਾਹਿਬ ਦੀ ਬੇਅਦਬੀ ਕਰਾਤੀ, ਆਪ ਹੀ ਬੇਅਦਬੀਆਂ ਕਰਾਤੀਆਂ, ਗੋਲੀਆਂ ਚਲਾਤੀਆਂ, ਆਪ ਹੀ ਮੰਨ ਵੀ ਗਏ ਅਕਾਲ ਤਖਤ ਸਾਹਮਣੇ ਜਾ ਕੇ, ਬਾਅਦ ਚ ਮੁੱਕਰ ਗਏ। ਆਹ ਹਜੇ ਥੋੜੇ ਜਿਹੇ ਦਿਨ ਤਾਂ ਹੋਏ ਨੇ, ਸੁਖਬੀਰ ਬਾਦਲ ਗੁਰਦੁਆਰਾ ਸਾਹਿਬ ਸਾਹਮਣੇ ਲੱਤ ਤੇ ਪਲਸਤਰ ਲਾ ਕੇ ਬਰਛਾ ਲਾਈ ਬੈਠਾ ਬੈਠਾ ਹੁੰਦਾ ਸੀ, ਤੇ ਹੁਣ ਉਹ ਕਹੀ ਜਾਂਦਾ ਪੰਥ ਨੂੰ ਬਚਾ ਲਓ। ਪੰਥ ਮਾਰਿਆ ਹੀ ਤੈਂ ਹੈ, ਤੇਰਾ ਹੀ ਮਾਰਿਆ ਹੋਇਆ ਪੰਥ ਹੈ। ਧਰਮ ਨੂੰ ਮੁੱਠੀ 'ਚ ਕਰ ਰੱਖਿਆ ਆਪਦੀ 'ਚ। ਉਹਨਾਂ ਵਾਲਾ ਪੈਨ ਤਾਂ ਚੱਲਣਾ ਹੀ ਨਹੀਂ, ਉਹ ਤਾਂ ਕਈ ਸਾਲਾਂ ਤੋਂ ਬੰਦ ਪਿਆ, ਨਿਬ ਨੁਬ ਜੀ ਟੁੱਟ ਗਈ, ਉਹ ਤਾਂ ਸਿਆਹੀ ਬਾਦਲ ਸਾਹਿਬ ਨਾਲ ਹੀ ਲੈ ਗਏ ਆਪਦੇ ਵੱਡੇ ਬਾਦਲ ਸਾਹਿਬ। ਉਹ ਤਾਂ ਇੱਥੇ ਖਾਲੀ ਤੱਕੜੀ ਰਹਿ ਗਈ, ਤੱਕੜੀ ਦੀਆਂ ਵੀ ਰੱਸੀਆਂ ਜਿਹੀਆਂ ਟੁੱਟੀਆਂ ਪਈਆਂ, ਤੋਲਣ ਜੋਗੀ ਹੈ ਨਹੀਂ ਹੁਣ। ਸੋ ਉਹਨਾਂ ਦਾ ਤਾਂ ਭੁੱਲ ਹੀ ਜਾਓ। ਤੀਜਾ ਪੈਨ ਹੈ ਆਮ ਆਦਮੀ ਪਾਰਟੀ ਵਾਲਿਆਂ ਦਾ, ਜਿਹਦੇ ਵੱਲੋਂ ਮੈਂ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਹਾਂ, ਪੰਜਾਬ ਦਾ ਲਾਣੇਦਾਰ ਕਹਿ ਲਓ, ਸੇਵਾਦਾਰ ਕਹਿ ਲਓ। ਆਹ ਦੋਨੇ ਪੈਨ ਜਿਹੜੇ ਨੇ, ਜੇ ਇਹਨਾਂ ਨੂੰ ਵੋਟ ਪਾਓਗੇ ਤੁਹਾਡੇ ਪਿੰਡ ਲੜਾਈ ਆਊਗੀ, ਤੁਹਾਡੇ ਪਿੰਡ ਲੜਾਈ ਆਊ, ਤੁਹਾਡੇ ਟੱਬਰਾਂ 'ਚ ਲੜਾਈ ਆਊ, ਤੁਹਾਡੇ ਪਿੰਡ 'ਚ ਲੜਾਈ ਆਊ।
ਤੇ ਜੇ ਤੀਜੇ ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬੋਗੇ, ਤੁਹਾਡੇ ਪਿੰਡ ਪੜ੍ਹਾਈ ਆਊਗੀ। ਇਹ ਚੁਣਨਾ ਤੁਸੀਂ। ਤੁਹਾਡੇ ਪਿੰਡ ਹਸਪਤਾਲ ਆਉਣਗੇ, ਉਹਨਾਂ 'ਚ ਦਵਾਈ ਆਊਗੀ। ਇਹ ਚੁਣਨਾ ਤੁਸੀਂ। ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ, ਤੁਹਾਡੀਆਂ ਸੜਕਾਂ ਬਣਦੀਆਂ, ਟੋਬੇ ਛੱਪੜਾਂ ਦਾ ਗੰਦ ਕੱਢਾਂਗੇ, ਗਰਾਊਂਡ ਬਣ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ। ਬੱਤੀ ਖੇਤਾਂ ਵਾਲੀ ਆ, ਬੈਠੇ ਆਪਾਂ ਸਾਰੇ ਜ਼ਿਮੀਂਦਾਰਾ ਪਰਿਵਾਰ ਨਾਲ ਵੀ ਸੰਬੰਧ ਰੱਖਦੇ ਹਾਂ, ਕੋਈ ਖੇਤ ਮਜ਼ਦੂਰ ਵੀ ਨੇ। ਆਉਂਦੀ ਆ ਨਾ ਬੱਤੀ ਦਿਨੇ? ਫੁੱਲ ਬਟਾ ਫੁੱਲ। ਤੁਸੀਂ ਕਿਹਾ ਇਹ ਗੱਲ, ਮੈਂ ਨਹੀਂ ਕਿਹਾ। ਫੁੱਲ ਬਟਾ ਫੁੱਲ, ਜਦੋਂ ਮਰਜ਼ੀ ਜਾ ਕੇ ਸਟਾਰਟਰ ਦਾ ਬਟਨ ਦੱਬ ਲਓ। ਮੋਟਰ ਬੰਦ ਕਰਕੇ ਆਉਂਦੇ ਹੋ ਵੀ ਕੱਲ ਨੂੰ ਲਾ ਲਾਂਗੇ ਯਾਰ, ਇਹ ਕਿਹੜਾ ਮੁੱਕਦੀ ਹੈ। ਪਹਿਲਾਂ ਕੀ ਹੁੰਦਾ ਸੀ? 8 ਘੰਟੇ ਬਿਜਲੀ ਦੇਣੀ ਹੈ, ਪਹਿਲੀ ਗੱਲ ਤਾਂ ਆਉਣੀ 1:30 ਵਜੇ ਹੈ ਰਾਤ ਨੂੰ। ਮੈਂ ਆਪ ਜਾਂਦਾ ਰਿਹਾ ਪਾਣੀ ਲਾਉਣ ਮੋਟਰ ਦੀ ਬਾਰੀ ਤੇ 1:30 ਵਜੇ ਰਾਤ ਨੂੰ, ਨਾ ਪਹਿਲਾਂ ਸੌਂ ਸਕਦੇ ਆ, ਨਾ ਬਾਅਦ ਚ ਸੌਂ ਸਕਦੇ ਆ। ਕਦੇ ਸੱਪ ਅੱਗਿਓਂ ਦੀ ਲੰਘ ਗਿਆ, ਕਦੇ ਆਪਾਂ ਸੱਪ ਦੇ ਅੱਗੋਂ ਦੀ ਲੰਘ ਗਏ, ਕਦੇ ਸੱਪ ਉੱਤੋਂ ਦੀ ਲੰਘ ਗਿਆ। ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਰਹਿੰਦੇ ਸੀ। ਹੁਣ ਦਿਨੇ ਆਉਂਦੀ ਹੈ। ਮੈਂ ਉਦੋਂ ਹੀ ਛੋਟਾ ਹੁੰਦਾ ਸੀ, ਮੈਂ ਜਦੋਂ ਖੇਤਾਂ 'ਚ ਪਾਣੀ ਲਾਉਂਦਾ ਸੀ, ਉਦੋਂ ਹੀ ਮੈਂ ਸੋਚਦਾ ਹੁੰਦਾ ਸੀ, ਅਗਲੇ ਦਿਨ ਕਾਲਜ ਜਾਂ ਸਕੂਲ ਜਾਣਾ ਹੁੰਦਾ ਸੀ ਵੀ ਹੁਣ 11, 1:30 ਵਜੇ ਤਾਂ ਉੱਥੇ ਫਿਰਦੇ ਆ ਜੀ ਖੇਤ, 2-3 ਵੱਜਣਗੇ, ਕਦੋਂ ਸਕੂਲ ਜਾਵਾਂਗੇ, ਫਿਰ ਕਲਾਸ 'ਚ ਨੀਂਦ ਆਈ ਜਾਣੀ ਹੈ। ਮੈਂ ਸੋਚਦਾ ਹੁੰਦਾ ਸੀ, ਯਾਰ ਸਾਰੀ ਦੁਨੀਆ ਦੇ ਦਫ਼ਤਰ ਸਵੇਰੇ 9 ਤੋਂ ਸ਼ਾਮ ਦੇ 5 ਵਜੇ ਤੱਕ ਲੱਗਦੇ ਆ, ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਨੂੰ 1:30 ਵਜੇ ਲੱਗਦਾ ਹੈ? ਮੈਂ ਕਿਹਾ ਕੋਈ ਗੱਲ ਨਹੀਂ, ਪ੍ਰਮਾਤਮਾ ਨੇ ਕਦੇ ਮੌਕਾ ਦਿੱਤਾ, ਇਹ ਦਫ਼ਤਰ ਦੇ ਟਾਈਮ ਠੀਕ ਕਰ ਦਾਂਗੇ। ਸਭ ਤੋਂ ਪਹਿਲਾਂ ਆਉਣ ਸਾਰ ਬੱਤੀ ਦਿਨੇ ਕੀਤੀ ਜੀ ਖੇਤਾਂ ਵਾਲੀ। ਇਹ ਬੰਦਾ ਉਹੀ ਕਰ ਸਕਦਾ ਜਿਹਨੇ ਆਪ ਪਿੰਡੇ ਤੇ ਦਰਦ ਹੰਢਾਇਆ ਹੋਵੇ ਰਾਤ ਨੂੰ ਖੇਤ ਜਾਣ ਦਾ।